ਪੁਰਾਣੇ ਸਮੇਂ ਦੇ ਰਾਜ ਵਿੱਚ ਇੱਕ ਬਹੁਤ ਹੀ ਧਨਵਾਨ ਸੇਠ ਰਹਿੰਦਾ ਸੀ। ਉਹਦੇ ਕੋਲ ਬਹੁਤ ਧਨ ਦੌਲਤ ਸੀ। ਇੱਕ ਦਿਨ ਉਹਨੇ ਹਿਸਾਬ ਜਿਹਾ ਲਾਇਆ ਤਾਂ ਉਸਨੂੰ ਪਤਾ ਲੱਗਾ ਕਿ ਉਹਦੇ ਕੋਲ ਜਿੰਨੀ ਵੀ ਦੌਲਤ ਹੈ, ਇਹ ਤਾਂ ਸਿਰਫ ਉਹਦੇ ਬੱਚਿਆਂ ਲਈ ਹੀ ਮਸਾਂ ਪੂਰੀ ਹੋਵੇਗੀ। ਉਹ ਸੋਚਾਂ ਵਿੱਚ ਪੈ ਗਿਆ ਕਿ ਉਸਦੇ ਬੱਚਿਆਂ ਦੇ ਬੱਚੇ ਤੇ ਫਿਰ ਉਹਨਾਂ ਤੋਂ ਬਾਅਦ ਆਉਣ ਵਾਲੀਆਂ ਪੀੜ੍ਹੀਆਂ ਲਈ ਧਨ ਦਾ ਪ੍ਰਬੰਧ ਕਿਵੇਂ ਹੋਵੇਗਾ। ਧਨ ਦੀ ਕਮੀ ਵਿੱਚ ਤਾਂ ਉਹਨਾਂ ਦਾ ਜੀਵਨ ਬੜਾ ਮੁਸ਼ਕਲ ਹੋ ਜਾਏਗਾ। ਇਸੇ ਗੱਲ ਬਾਰੇ ਸੋਚ-ਸੋਚ ਕੇ ਉਹ ਬੜਾ ਚਿੰਤਤ ਰਹਿਣ ਲੱਗ ਪਿਆ ਤੇ ਉਹਨਾਂ ਦਿਨਾਂ ਵਿੱਚ ਹੀ ਭਗਵਾਨ ਗੌਤਮ ਬੁੱਧ ਮਗਧ ਰਾਜ ਵਿੱਚ ਆਏ ਹੋਏ ਸੀ। ਉਸ ਨੂੰ ਕਿਸੇ ਨੇ ਦੱਸਿਆ ਕਿ ਤੂੰ ਗੌਤਮ ਬੁੱਧ ਦੀ ਸ਼ਰਨ ਵਿੱਚ ਜਾ, ਉਹ ਤੇਰੀਆਂ ਚਿੰਤਾਵਾਂ ਦਾ ਹੱਲ ਜ਼ਰੂਰ ਕਰ ਦੇਣਗੇ। ਉਹ ਸੇਠ ਗੌਤਮ ਬੁੱਧ ਦੇ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਹੇ ਮਹਾਤਮਾ, ਮੈਂ ਚਾਹੁੰਦਾ ਵਾਂ ਕਿ ਮੇਰੇ ਕੋਲ ਇੰਨਾ ਕੁ ਧਨ ਹੋਵੇ ਕਿ ਮੇਰੇ ਬੱਚੇ, ਉਹਨਾਂ ਤੋਂ ਬਾਅਦ ਉਹਨਾਂ ਦੇ ਬੱਚੇ, ਫਿਰ ਉਹਨਾਂ ਦੇ ਬੱਚੇ, ਇਸੇ ਤਰ੍ਹਾਂ ਅਗਲੀਆਂ ਕਈ ਪੀੜ੍ਹੀਆਂ ਵੀ ਜੇ ਮੇਰੇ ਧਨ ਦਾ ਉਪਯੋਗ ਕਰਦੀਆਂ ਰਹਿਣ ਤਾਂ ਮੇਰਾ ਧਨ ਕਦੇ ਖਤਮ ਨਾ ਹੋਵੇ। ਗੌਤਮ ਬੁੱਧ ਮੁਸਕਰਾਏ ਤੇ ਕਹਿਣ ਲੱਗੇ, ਬਿਲਕੁਲ ਅਜਿਹਾ ਹੀ ਹੋਵੇਗਾ, ਪਰ ਉਸ ਤੋਂ ਪਹਿਲਾਂ ਤੂੰ ਇੱਕ ਕੰਮ ਕਰ। ਇਸ ਸ਼ਹਿਰ ਦੇ ਬਾਹਰ ਇੱਕ ਝੁੱਗੀ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਉਹਨਾਂ ਨੂੰ ਦਾਨ ਵਿੱਚ ਇੱਕ ਦਿਨ ਦੇ ਭੋਜਨ ਦਾ ਰਾਸ਼ਨ ਦੇ ਕੇ ਆ। ਇਹ ਸੁਣ ਕੇ ਉਹ ਸੇਠ ਬਹੁਤ ਖੁਸ਼ ਹੋ ਗਿਆ ਤੇ ਤੁਰੰਤ ਹੀ ਇੱਕ ਦਿਨ ਦੇ ਖਾਣੇ ਦੀ ਸਮੱਗਰੀ ਨਾਲ ਭਰਿਆ ਥੈਲਾ ਲੈ ਕੇ ਸ਼ਹਿਰ ਦੇ ਬਾਹਰ ਵਾਲੀ ਝੁੱਗੀ ਵਿੱਚ ਪਹੁੰਚ ਗਿਆ। ਉਹ ਜਿਵੇਂ ਹੀ ਝੁੱਗੀ ਦੇ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਝੁੱਗੀ ਦੇ ਅੰਦਰ ਇੱਕ ਬੁੱਢੀ ਤੇ ਉਸ ਦੀ ਜਵਾਨ ਬਹੂ ਹੈ। ਬੁੱਢੀ ਔਰਤ ਬੈਠ ਕੇ ਧਿਆਨ ਸਿਮਰਨ ਕਰ ਰਹੀ ਹੈ ਤੇ ਉਸ ਦੀ ਬਹੂ ਖਾਣਾ ਬਣਾ ਰਹੀ ਹੈ। ਸੇਠ ਨੇ ਬਹੂ ਵੱਲ ਦੇਖ ਕੇ ਭੋਜਨ ਦੀ ਸਮੱਗਰੀ ਦਾ ਥੈਲਾ ਅੱਗੇ ਵਧਾਉਂਦਿਆਂ ਕਿਹਾ, ਮੈਂ ਇਸ ਸ਼ਹਿਰ ਦਾ ਇੱਕ ਅਮੀਰ ਸੇਠ ਹਾਂ ਤੇ ਤੁਹਾਡੇ ਪਰਿਵਾਰ ਲਈ ਇੱਕ ਦਿਨ ਦੇ ਭੋਜਨ ਦਾ ਰਾਸ਼ਨ ਲੈ ਕੇ ਆਇਆ, ਇਸ ਨੂੰ ਰੱਖ ਲਓ। ਇਹ ਸੁਣ ਕੇ ਬਹੂ ਨੇ ਮਨਾ ਕਰਦਿਆਂ ਕਿਹਾ, ਪਰ ਸਾਡੇ ਕੋਲ ਅੱਜ ਦੇ ਭੋਜਨ ਦਾ ਪ੍ਰਬੰਧ ਹੈਗਾ। ਤਾਂ ਸੇਠ ਨੇ ਕਿਹਾ, ਕੋਈ ਗੱਲ ਨਹੀਂ, ਇਸ ਨਾਲ ਕੱਲ੍ਹ ਦੇ ਭੋਜਨ ਦਾ ਪ੍ਰਬੰਧ ਹੋ ਜਾਏਗਾ। ਉਸ ਔਰਤ ਨੇ ਨਿਮਰਤਾ ਨਾਲ ਕਿਹਾ, ਮੁਆਫ਼ ਕਰਨਾ, ਪਰ ਅਸੀਂ ਅਗਲੇ ਦਿਨ ਲਈ ਵੀ ਇਕੱਠਾ ਕਰਕੇ ਨਹੀਂ ਰੱਖਦੇ, ਅਸੀਂ ਰੋਜ਼ ਦੇ ਭੋਜਨ ਦਾ ਪ੍ਰਬੰਧ ਰੋਜ਼ ਹੀ ਕਰਦੇ ਹਾਂ। ਇਹ ਸੁਣ ਕੇ ਉਹ ਸੇਠ ਹੈਰਾਨ ਹੋ ਗਿਆ। ਉਸ ਪਰਿਵਾਰ ਦੀ ਮਾਨਸਿਕਤਾ ਦੇਖ ਕੇ ਉਸਨੇ ਗੰਭੀਰਤਾ ਨਾਲ ਸੋਚਿਆ ਕਿ ਇੱਕ ਇਹ ਲੋਕ ਨੇ ਜੋ ਆਪਣੇ ਕੱਲ੍ਹ ਲਈ ਵੀ ਕੁਝ ਇਕੱਠਾ ਨਹੀਂ ਕਰਦੇ ਤੇ ਇੱਕ ਮੈਂ ਹਾਂ ਜੋ ਆਪਣੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਲਈ ਧਨ ਇਕੱਠਾ ਕਰਨ ਦੀ ਚਿੰਤਾ ਵਿੱਚ ਮਰਿਆ ਜਾ ਰਿਹਾ। ਹੁਣ ਉਸ ਸੇਠ ਨੂੰ ਸਮਝ ਆ ਗਿਆ ਸੀ ਕਿ ਆਖਰ ਗੌਤਮ ਬੁੱਧ ਨੇ ਉਸ ਨੂੰ ਸ਼ਹਿਰ ਦੇ ਬਾਹਰ ਇਸ ਝੁੱਗੀ ਵਿੱਚ ਕਿਉਂ ਭੇਜਿਆ ਹੈ। ਪਰ ਅਗਲੇ ਦਿਨ ਸਵੇਰੇ ਆਪਣੇ ਕੁਝ ਸਵਾਲ ਲੈ ਕੇ ਉਹ ਸੇਠ ਫਿਰ ਤੋਂ ਗੌਤਮ ਬੁੱਧ ਦੇ ਕੋਲ ਜਾ ਪਹੁੰਚਿਆ ਤੇ ਕਹਿਣ ਲੱਗਾ, ਮਹਾਤਮਾ ਜੀ, ਤੁਸੀਂ ਜੋ ਮੈਨੂੰ ਸਮਝਾਉਣਾ ਚਾਹੁੰਦੇ ਸੀ ਉਹ ਮੈਂ ਸਮਝ ਗਿਆ, ਪਰ ਕੀ ਤੁਸੀਂ ਮੈਨੂੰ ਚਿੰਤਾ ਦੇ ਬਾਰੇ ਥੋੜ੍ਹਾ ਵਿਸਥਾਰ ਨਾਲ ਦੱਸ ਸਕਦੇ ਹੋ ਕਿ ਚਿੰਤਾ ਹੁੰਦੀ ਕੀ ਹੈ ਤੇ ਕਿਵੇਂ ਪੈਦਾ ਹੁੰਦੀ ਹੈ ਤੇ ਇਸ ਦਾ ਨਿਵਾਰਨ ਕੀ ਹੈ? ਗੌਤਮ ਬੁੱਧ ਨੇ ਕਿਹਾ ਕਿ ਕੱਲ੍ਹ ਦੇ ਲਈ ਕੀਤੀ ਜਾਣ ਵਾਲੀ ਚਿੰਤਾ ਸਾਡੇ ਕੱਲ੍ਹ ਨੂੰ ਬਦਲੇ ਜਾਂ ਨਾ ਬਦਲੇ, ਪਰ ਉਹ ਸਾਡੀ ਅੱਜ ਦੀ ਖੁਸ਼ੀ ਜ਼ਰੂਰ ਖੋਹ ਲੈਂਦੀ ਹੈ। ਚਿੰਤਾ ਇੱਕ ਐਸੀ ਮਾਨਸਿਕ ਬਿਮਾਰੀ ਹੈ ਜੋ ਸਾਡੇ ਜੀਵਨ ਤੋਂ ਹਰ ਤਰ੍ਹਾਂ ਦੀ ਖੁਸ਼ੀ ਨੂੰ ਖੋਹ ਲੈਂਦੀ ਹੈ ਤੇ ਇਸ ਨੂੰ ਨੀਰਸ ਬਣਾ ਦਿੰਦੀ ਹੈ। ਅਸਲ ਵਿੱਚ ਚਿੰਤਾ ਦਾ ਕੋਈ ਹਕੀਕਤੀ ਅਸਤਿਤਵ ਨਹੀਂ ਹੁੰਦਾ। ਚਿੰਤਾ ਇੱਕ ਅਜਿਹਾ ਭਾਵ ਹੈ, ਅਜਿਹਾ ਵਿਚਾਰ ਹੈ ਜੋ ਆਉਣ ਵਾਲੇ ਭਵਿੱਖ ਦੇ ਡਰ ਨਾਲ ਪੈਦਾ ਹੁੰਦਾ ਹੈ। ਜਿਨ੍ਹਾਂ ਚੀਜ਼ਾਂ ਉੱਪਰ ਸਾਡਾ ਕੋਈ ਕੰਟਰੋਲ ਨਹੀਂ, ਜਿਨ੍ਹਾਂ ਲਈ ਅਸੀਂ ਕੁਝ ਵੀ ਨਹੀਂ ਕਰ ਸਕਦੇ, ਉਹਨਾਂ ਚੀਜ਼ਾਂ ਦੇ ਬਾਰੇ ਵਾਰ-ਵਾਰ ਸੋਚਣਾ ਹੀ ਚਿੰਤਾ ਹੈ। ਗੌਤਮ ਬੁੱਧ ਨੇ ਅੱਗੇ ਕਿਹਾ, ਜ਼ਰਾ ਇੱਕ ਵਾਰ ਗਹਿਰਾਈ ਨਾਲ ਸੋਚ ਕੇ ਦੇਖੋ ਕਿ ਜਿਨ੍ਹਾਂ ਚੀਜ਼ਾਂ ਵਿੱਚ ਤੇਰਾ ਬਿਲਕੁਲ ਵੀ ਕੰਟਰੋਲ ਨਹੀਂ ਹੈ, ਜਿਨ੍ਹਾਂ ਨੂੰ ਤੂੰ ਚਾਹ ਕੇ ਵੀ ਨਹੀਂ ਬਦਲ ਸਕਦਾ, ਜੇਕਰ ਉਹਨਾਂ ਚੀਜ਼ਾਂ ਦੇ ਬਾਰੇ ਤੂੰ ਪੂਰਾ ਦਿਨ ਨਾ ਵੀ ਸੋਚੇਂ ਤਾਂ ਕੀ ਵਿਗੜ ਜਾਏਗਾ? ਇਹ ਸੁਣ ਕੇ ਉਸ ਆਦਮੀ ਨੇ ਕਿਹਾ ਕਿ ਮਹਾਤਮਾ ਜੀ, ਤਾਂ ਕੀ ਤੁਹਾਡੇ ਕਹਿਣ ਦਾ ਅਰਥ ਇਹ ਹੈ ਕਿ ਅਸੀਂ ਕਿਸੇ ਵੀ ਚੀਜ਼ ਜਾਂ ਘਟਨਾ ਦੇ ਬਾਰੇ ਵਿੱਚ ਸੋਚਣਾ ਹੀ ਛੱਡ ਦਈਏ? ਬੁੱਧ ਨੇ ਕਿਹਾ, ਜੀਵਨ ਵਿੱਚ ਜੋ ਵੀ ਸਮੱਸਿਆ ਆਈ ਹੈ ਜਾਂ ਫਿਰ ਆਉਣ ਵਾਲੀ ਹੈ, ਉਸ ਦੇ ਬਾਰੇ ਵਿਚਾਰ ਕਰਕੇ ਉਸ ਦਾ ਹੱਲ ਕੱਢਣਾ ਇਹ ਤਾਂ ਸਾਡੀ ਬੁੱਧੀ ਦਾ ਧਰਮ ਹੈ, ਪਰ ਉਸੇ ਸਮੱਸਿਆ ਦੇ ਬਾਰੇ ਨਿਰੰਤਰ, ਲਗਾਤਾਰ, ਵਾਰ-ਵਾਰ ਸੋਚਣਾ ਇਹ ਇੱਕ ਮਾਨਸਿਕ ਬਿਮਾਰੀ ਹੈ। ਜਦੋਂ ਸਾਡਾ ਦਿਮਾਗ ਕਿਸੇ ਇੱਕ ਘਟਨਾ, ਕਿਸੇ ਇੱਕ ਵਿਚਾਰ ਵਿੱਚ ਅਟਕ ਕੇ ਰਹਿ ਜਾਂਦਾ ਹੈ, ਉਸੇ ਇੱਕ ਚੀਜ਼ ਜਾਂ ਘਟਨਾ ਦੇ ਬਾਰੇ ਪੂਰਾ ਦਿਨ ਸੋਚਦਾ ਰਹਿੰਦਾ ਹੈ, ਬਸ ਉਸੇ ਚੀਜ਼ ਵਿੱਚ ਠਹਿਰ ਕੇ ਰਹਿ ਜਾਂਦਾ ਹੈ, ਤਾਂ ਅਜਿਹਾ ਵਿਚਾਰ ਸਾਡੇ ਜੀਵਨ ਤੋਂ ਸਾਰੀ ਖੁਸ਼ੀ, ਸਾਰਾ ਚੈਨ, ਸਾਰਾ ਆਨੰਦ ਖੋਹ ਲੈਂਦਾ ਹੈ। ਚਿੰਤਾ ਕਰਨ ਦਾ ਸਿੱਧਾ ਜਿਹਾ ਅਰਥ ਹੈ ਕਿ ਜੋ ਸਾਡੇ ਜੀਵਨ ਵਿੱਚ ਹੋਇਆ ਹੀ ਨਹੀਂ, ਉਸ ਦੇ ਬਾਰੇ ਫਾਲਤੂ ਹੀ ਸੋਚਦੇ ਰਹਿਣਾ। ਬੁੱਧ ਨੇ ਸੇਠ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਆਖਰ ਸੋਚ-ਸੋਚ ਕੇ ਤੂੰ ਕੀ ਬਦਲ ਲਵੇਂਗਾ? ਪਰ ਹਾਂ, ਜੇ ਤੂੰ ਉਸ ਲਈ ਕੁਝ ਕਰ ਰਿਹਾ ਹੈ ਤਾਂ ਜ਼ਰੂਰ ਕੁਝ ਬਦਲਾਅ ਲਿਆ ਸਕਦਾ ਹੈ। ਪਰ ਜੇ ਉਸ ਚੀਜ਼ ਜਾਂ ਘਟਨਾ ਦੇ ਬਾਰੇ ਤੂੰ ਬਾਰ-ਬਾਰ ਸੋਚਣਾ ਛੱਡ ਦੇਵੇਂਗਾ ਤਾਂ ਕੁਝ ਵੀ ਨਹੀਂ ਵਿਗੜਨ ਵਾਲਾ। ਤਾਂ ਫਿਰ ਇੱਕ ਹੀ ਗੱਲ ਬਾਰੇ ਕਿਉਂ ਸੋਚਦੇ ਹੋ? ਕਿਉਂ ਆਪਣੀ ਹਰ ਖੁਸ਼ੀ ਤੇ ਜੀਵਨ ਦੀ ਸ਼ਾਂਤੀ ਨੂੰ ਆਪਣੇ ਹੀ ਹੱਥੋਂ ਉਜਾੜ ਰਹੇ ਹੋ? ਲੋਕ ਭਵਿੱਖ ਦੀਆਂ ਜਿਨ੍ਹਾਂ ਘਟਨਾਵਾਂ ਦੇ ਬਾਰੇ ਸੋਚ-ਸੋਚ ਕੇ ਪਰੇਸ਼ਾਨ ਰਹਿੰਦੇ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਘਟਨਾਵਾਂ ਤਾਂ ਉਹਨਾਂ ਦੇ ਜੀਵਨ ਵਿੱਚ ਕਦੇ ਘਟਦੀਆਂ ਹੀ ਨਹੀਂ। ਚਿੰਤਾ ਕਰਨ ਨਾਲ ਤੁਹਾਡੀਆਂ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਣ ਵਾਲਾ, ਪਰ ਤੁਹਾਡਾ ਅੱਜ ਦਾ ਸੁੱਖ ਚੈਨ ਜ਼ਰੂਰ ਚਲਿਆ ਜਾਵੇਗਾ। ਬੁੱਧ ਕਹਿੰਦੇ ਨੇ ਕਿ ਤੂੰ ਇੱਕ ਗੱਲ ਦਾ ਅਨੁਭਵ ਕਰੀਂ ਕਿ ਚਿੰਤਾ ਨਾਲ ਭਰਿਆ ਇੱਕ ਘੰਟਾ ਤੁਹਾਨੂੰ ਪੂਰੇ ਦਿਨ ਦੀ ਮਿਹਨਤ ਨਾਲੋਂ ਵੀ ਜ਼ਿਆਦਾ ਥਕਾ ਦਿੰਦਾ ਹੈ। ਅਸਲ ਵਿੱਚ ਜਦੋਂ ਕੋਈ ਅਣਚਾਹੀ ਘਟਨਾ ਵਾਸਤਵਿਕ ਜੀਵਨ ਵਿੱਚ ਹੋ ਵੀ ਜਾਂਦੀ ਹੈ ਤਾਂ ਉਹ ਸਾਨੂੰ ਓਨਾ ਦੁੱਖ ਨਹੀਂ ਦਿੰਦੀ ਜਿੰਨਾ ਅਸੀਂ ਉਸ ਦੇ ਬਾਰੇ ਸੋਚ-ਸੋਚ ਕੇ ਖੁਦ ਨੂੰ ਦੁਖੀ ਕੀਤਾ ਹੁੰਦਾ ਹੈ। ਸੇਠ ਨੇ ਗੌਤਮ ਬੁੱਧ ਤੋਂ ਪੁੱਛਿਆ ਕਿ ਮਹਾਤਮਾ ਜੀ, ਤਾਂ ਫਿਰ ਤੁਹਾਡੇ ਅਨੁਸਾਰ ਜੀਵਨ ਜੀਣ ਦਾ ਸਹੀ ਤਰੀਕਾ ਹੈ ਕੀ? ਬੁੱਧ ਨੇ ਨਿਮਰਤਾ ਨਾਲ ਕਿਹਾ, ਬੀਤੇ ਹੋਏ ਕੱਲ੍ਹ ਦਾ ਦੂਜਾ ਨਾਮ ਹੈ ਪਛਤਾਵਾ, ਉਦਾਸੀ ਤੇ ਭਵਿੱਖ ਦਾ ਦੂਜਾ ਨਾਮ ਹੈ ਸੰਘਰਸ਼। ਜੇ ਅੱਜ ਸਾਡੇ ਮਨ ਵਿੱਚ ਕੋਈ ਇੱਛਾ ਹੈ ਤੇ ਉਹ ਪੂਰੀ ਨਹੀਂ ਹੁੰਦੀ ਤਾਂ ਮਨ ਭਵਿੱਖ ਦੀਆਂ ਯੋਜਨਾਵਾਂ ਬਣਾਉਣ ਲੱਗ ਜਾਂਦਾ ਹੈ। ਭਵਿੱਖ ਵਿੱਚ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ ਅਜਿਹਾ ਸੋਚਣ ਲੱਗਦਾ ਹੈ। ਪਰ ਇਹ ਜੀਵਨ ਨਾ ਤਾਂ ਭਵਿੱਖ ਵਿੱਚ ਹੈ ਤੇ ਨਾ ਹੀ ਅਤੀਤ ਵਿੱਚ। ਜੀਵਨ ਤਾਂ ਇਸ ਪਲ ਦਾ ਨਾਮ ਹੈ, ਮਤਲਬ ਇਸ ਪਲ ਦਾ ਅਨੁਭਵ ਹੀ ਜੀਵਨ ਦਾ ਅਨੁਭਵ ਹੈ। ਤੇ ਅਸੀਂ ਇਹ ਸਭ ਜਾਣਦੇ ਹੋਏ ਵੀ ਇਸ ਸੱਚ ਤੋਂ ਅਣਜਾਣ ਬਣੇ ਰਹਿੰਦੇ ਹਾਂ। ਜਾਂ ਤਾਂ ਅਸੀਂ ਬੀਤੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਗੁਆਚੇ ਰਹਿੰਦੇ ਹਾਂ ਜਾਂ ਆਉਣ ਵਾਲੇ ਸਮੇਂ ਦੀਆਂ ਯੋਜਨਾਵਾਂ ਬਣਾਉਂਦੇ ਰਹਿੰਦੇ ਹਾਂ ਤੇ ਸਾਡਾ ਜੀਵਨ ਬੀਤਦਾ ਚਲਿਆ ਜਾਂਦਾ ਹੈ। ਸਿਰਫ ਇੱਕ ਸੱਚ ਜੇ ਅਸੀਂ ਆਪਣੇ ਅੰਦਰ ਉਤਾਰ ਲਈਏ ਕਿ ਨਾ ਅਸੀਂ ਬੀਤੇ ਹੋਏ ਕੱਲ੍ਹ ਨੂੰ ਬਦਲ ਸਕਦੇ ਹਾਂ ਤੇ ਨਾ ਹੀ ਅਸੀਂ ਆਉਣ ਵਾਲੇ ਭਵਿੱਖ ਨੂੰ ਬਦਲ ਸਕਦੇ ਹਾਂ। ਅਸੀਂ ਤਾਂ ਸਿਰਫ ਪੂਰੇ ਧੀਰਜ ਤੇ ਸਾਹਸ ਨਾਲ ਭਵਿੱਖ ਦਾ ਸਵਾਗਤ ਕਰ ਸਕਦੇ ਹਾਂ, ਉਸ ਨੂੰ ਸਵੀਕਾਰ ਕਰ ਸਕਦੇ ਹਾਂ। ਤਾਂ ਕੀ ਅਜਿਹਾ ਕਰਨ ਨਾਲ ਸਾਡੇ ਜੀਵਨ ਦਾ ਹਰ ਪਲ ਖੁਸ਼ੀਆਂ ਨਾਲ ਨਹੀਂ ਭਰ ਜਾਵੇਗਾ? ਸੇਠ ਨੇ ਕਿਹਾ, ਮਹਾਤਮਾ ਜੀ, ਗੱਲ ਤਾਂ ਤੁਸੀਂ ਠੀਕ ਹੀ ਕਹਿ ਰਹੇ ਹੋ, ਪਰ ਕਿੰਨੀ ਵੀ ਕੋਸ਼ਿਸ਼ ਕਰ ਲਈਏ ਚਿੰਤਾ ਤਾਂ ਹੋ ਹੀ ਜਾਂਦੀ ਹੈ। ਜ਼ਿਆਦਾ ਨਹੀਂ ਤਾਂ ਘਰ ਪਰਿਵਾਰ ਦੀ ਚਿੰਤਾ ਤਾਂ ਰਹਿੰਦੀ ਹੋਈ ਹੈ। ਬੁੱਧ ਨੇ ਕਿਹਾ, ਚਿੰਤਾ ਹੋਣਾ ਤਾਂ ਸੁਭਾਵਿਕ ਹੈ, ਪਰ ਉਸ ਚਿੰਤਾ ਨੂੰ ਚਿੰਤਨ ਵਿੱਚ ਬਦਲਣਾ ਸਾਡਾ ਕੰਮ ਹੈ। ਚਲੋ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਜੋ ਤੁਸੀਂ ਪਹਿਲਾਂ ਤੋਂ ਹੀ ਜਾਣਦੇ ਹੋ ਕਿ ਤੁਹਾਡੇ ਆਉਣ ਤੋਂ ਪਹਿਲਾਂ ਵੀ ਇਹ ਸੰਸਾਰ ਸੀ, ਇਹ ਸਮਾਜ ਸੀ, ਪਰਿਵਾਰ ਸੀ, ਤੇ ਜਦੋਂ ਤੁਸੀਂ ਇਸ ਦੁਨੀਆ ਤੋਂ ਚਲੇ ਜਾਓਗੇ ਉਦੋਂ ਵੀ ਇਹ ਸਭ ਕੁਝ ਰਹੇਗਾ। ਤੁਹਾਡੇ ਆਉਣ ਤੇ ਜਾਣ ਨਾਲ ਇਸ ਵਿੱਚ ਕੁਝ ਜ਼ਿਆਦਾ ਬਦਲਾਵ ਨਹੀਂ ਆਇਆ। ਵੈਸੇ ਵੀ ਤੁਹਾਡੇ ਆਉਣ ਤੋਂ ਪਹਿਲਾਂ ਤੇ ਜਾਣ ਤੋਂ ਬਾਅਦ ਦਾ ਸਮਾਂ ਤੁਹਾਡੇ ਹੱਥ ਵਿੱਚ ਹੈ ਹੀ ਨਹੀਂ। ਤੁਹਾਡੇ ਹੱਥ ਵਿੱਚ ਹੈ ਸਿਰਫ ਤੇ ਸਿਰਫ ਉਹ ਸਮਾਂ ਜਿਸ ਨੂੰ ਤੁਸੀਂ ਹੁਣ ਜੀ ਰਹੇ ਹੋ, ਉਹ ਸਮਾਂ ਜਿਸ ਵਿੱਚ ਮੈਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੈਨੂੰ ਸੁਣ ਰਹੇ ਹੋ, ਬਸ ਇਹੀ ਤੁਹਾਡੇ ਹੱਥ ਵਿੱਚ ਹੈ। ਤੇ ਹਰ ਵਾਰ ਤੁਹਾਡੇ ਹੱਥ ਵਿੱਚ ਬਸ ਇੰਨਾ ਛੋਟਾ ਜਿਹਾ ਹੀ ਇੱਕ ਪਲ ਆਉਂਦਾ ਹੈ ਤੇ ਫਿਰ ਉਹ ਹਮੇਸ਼ਾ ਲਈ ਗਾਇਬ ਹੋ ਜਾਂਦਾ ਹੈ। ਤਾਂ ਤੁਸੀਂ ਇਸ ਪਲ ਦਾ ਕੀ ਕਰੋਗੇ? ਚਿੰਤਾ ਕਰਕੇ ਇਸ ਨੂੰ ਬਰਬਾਦ ਕਰੋਗੇ? ਮੈਂ ਤਾਂ ਇਹੀ ਕਹੂੰਗਾ ਕਿ ਹਰ ਇਨਸਾਨ ਨੂੰ ਚਿੰਤਨ ਕਰਨਾ ਚਾਹੀਦਾ ਹੈ। ਚਿੰਤਨ ਕਰਨਾ ਚਾਹੀਦਾ ਹੈ ਇਸ ਗੱਲ ਦਾ ਕਿ ਕਿਵੇਂ ਇਸ ਪਲ ਦਾ ਜ਼ਿਆਦਾ ਤੋਂ ਜ਼ਿਆਦਾ ਉਪਯੋਗ ਕੀਤਾ ਜਾ ਸਕੇ, ਕਿਵੇਂ ਜ਼ਿਆਦਾ ਤੋਂ ਜ਼ਿਆਦਾ ਮਹਾਨ ਕਾਰਜ ਅਸੀਂ ਕਰ ਸਕੀਏ, ਕਿਵੇਂ ਅਸੀਂ ਸਾਰਿਆਂ ਵਿੱਚ ਆਨੰਦ ਨੂੰ ਵੰਡ ਸਕੀਏ। ਧਿਆਨ ਰੱਖਣਾ ਕਿ ਚਿੰਤਾ ਇਨਸਾਨ ਨੂੰ ਉਸਦੀ ਚਿਤਾ ਤੱਕ ਲੈ ਜਾਂਦੀ ਹੈ ਤੇ ਚਿੰਤਨ ਉਸਦੇ ਮਨ ਨੂੰ ਕੁੰਦਨ ਬਣਾ ਦਿੰਦਾ ਹੈ। ਸੇਠ ਨੇ ਕਿਹਾ, ਮਹਾਤਮਾ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਕਿ ਸਾਨੂੰ ਜੀਵਨ ਨੂੰ ਜ਼ਿਆਦਾ ਗੰਭੀਰਤਾ ਨਾਲ ਨਾ ਲੈ ਕੇ ਇਸ ਨੂੰ ਪੂਰੀ ਊਰਜਾ ਤੇ ਆਨੰਦ ਨਾਲ ਵਰਤਮਾਨ ਵਿੱਚ ਜੀਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੇਠ ਨੇ ਅੱਗੇ ਪ੍ਰਸ਼ਨ ਕੀਤਾ, ਪਰ ਮਹਾਤਮਾ ਜੀ, ਜੇ ਕੋਈ ਇਨਸਾਨ ਚਿੰਤਾ ਨਾਲ ਘਿਰ ਚੁੱਕਿਆ ਹੈ ਤਾਂ ਉਹ ਇਸ ਤੋਂ ਬਾਹਰ ਕਿਵੇਂ ਆਵੇ? ਗੌਤਮ ਬੁੱਧ ਨੇ ਕਿਹਾ, ਕੀ ਤੁਸੀਂ ਕਦੇ ਕਿਸੇ ਵੱਡੀ ਸੁਰੰਗ ਤੋਂ ਬਾਹਰ ਨਿਕਲੇ ਹੋ? ਸੁਰੰਗ ਦੇ ਅੰਦਰ ਕਿੰਨਾ ਭਿਆਨਕ ਹਨੇਰਾ ਹੁੰਦਾ ਹੈ। ਹਮੇਸ਼ਾ ਇਹ ਡਰ ਲੱਗਾ ਰਹਿੰਦਾ ਹੈ ਕਿ ਜੇ ਇਸ ਦੇ ਅੰਦਰ ਫਸ ਗਏ ਤਾਂ ਕੀ ਹੋਵੇਗਾ, ਕਿਵੇਂ ਨਿਕਲਾਂਗੇ ਸੁਰੰਗ ਤੋਂ ਬਾਹਰ। ਪਰ ਜੇਕਰ ਧਿਆਨ ਨਾਲ ਦੇਖੀਏ ਤਾਂ ਸੁਰੰਗ ਚਾਹੇ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਸੁਰੰਗ ਦੇ ਦੂਜੇ ਪਾਸੇ ਤੇ ਹਮੇਸ਼ਾ ਪ੍ਰਕਾਸ਼ ਹੀ ਹੁੰਦਾ ਹੈ ਤੇ ਉਸ ਪ੍ਰਕਾਸ਼ ਤੱਕ ਉਹੀ ਪਹੁੰਚ ਪਾਉਂਦਾ ਹੈ ਜੋ ਉਸ ਪੂਰੀ ਸੁਰੰਗ ਨੂੰ ਪਾਰ ਕਰਕੇ ਸੁਰੰਗ ਦੇ ਦੂਜੇ ਦੁਆਰ ਤੱਕ ਪਹੁੰਚਦਾ ਹੈ। ਤੇ ਠੀਕ ਇਸੇ ਤਰ੍ਹਾਂ ਸਾਡੇ ਜੀਵਨ ਵਿੱਚ ਕਈ ਵਾਰ ਅਸੀਂ ਖੁਦ ਨੂੰ ਨਿਰਾਸ਼ਾ ਤੇ ਚਿੰਤਾ ਦੀ ਕਾਲੀ ਸੁਰੰਗ ਵਿੱਚ ਫਸਾ ਲੈਂਦੇ ਹਾਂ, ਜਿੱਥੋਂ ਬਾਹਰ ਜਾਣ ਦਾ ਰਸਤਾ ਨਜ਼ਰ ਨਹੀਂ ਆਉਂਦਾ ਤੇ ਅਜਿਹਾ ਲੱਗਣ ਲੱਗਦਾ ਹੈ ਕਿ ਇਹ ਜੀਵਨ ਇੱਦਾਂ ਹੀ ਸਮਾਪਤ ਹੋ ਜਾਏਗਾ। ਪਰ ਅਜਿਹੇ ਹਾਲਾਤਾਂ ਵਿੱਚ ਠੀਕ ਉਸ ਸੁਰੰਗ ਦੀ ਤਰ੍ਹਾਂ ਇਸ ਨਿਰਾਸ਼ਾ ਤੇ ਚਿੰਤਾ ਨੂੰ ਖਤਮ ਕਰਨ ਵਾਲਾ ਆਸ਼ਾ ਦਾ ਪ੍ਰਕਾਸ਼ ਉਸੇ ਨੂੰ ਹੀ ਮਿਲਦਾ ਹੈ ਜੋ ਨਿਰੰਤਰ ਅੱਗੇ ਵਧਦਾ ਰਹਿੰਦਾ ਹੈ, ਜੋ ਲਗਾਤਾਰ ਕੋਸ਼ਿਸ਼ ਕਰਦਾ ਰਹਿੰਦਾ ਹੈ। ਇਸ ਲਈ ਜੇ ਤੁਹਾਡੇ ਜੀਵਨ ਵਿੱਚ ਕਦੇ ਵੀ ਉਦਾਸੀ ਤੇ ਚਿੰਤਾ ਦਾ ਪਲ ਆਵੇ ਤਾਂ ਰੁਕਿਓ ਨਾ, ਬਸ ਲਗਾਤਾਰ ਕੋਸ਼ਿਸ਼ ਕਰਦੇ ਰਹੋ, ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਹੁਣ ਸੇਠ ਗੌਤਮ ਬੁੱਧ ਦੇ ਇਹ ਵਚਨ ਸਮਝ ਚੁੱਕਾ ਸੀ। ਉਸਨੇ ਬੁੱਧ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਿਆ ਗਿਆ। ਪਰ ਉਸ ਤੋਂ ਪਹਿਲਾਂ ਮੈਂ ਇਸ ਵੀਡੀਓ ਨੂੰ ਖਤਮ ਕਰਾਂ, ਦੋਸਤੋ, ਮੈਂ ਤੁਹਾਡੇ ਨਾਲ 5 ਅਜਿਹੇ ਪ੍ਰੈਕਟੀਕਲ ਟਿਪਸ ਸ਼ੇਅਰ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਆਪਣੇ ਜੀਵਨ ਵਿੱਚ ਆਉਣ ਵਾਲੀਆਂ ਬਹੁਤ ਸਾਰੀਆਂ ਚਿੰਤਾਵਾਂ ਤੇ ਪਰੇਸ਼ਾਨੀਆਂ ਨੂੰ ਕਾਫੀ ਹੱਦ ਤੱਕ ਘਟਾ ਸਕਦੇ ਹੋ। ਤਾਂ ਜੋ ਪਹਿਲੀ ਸਿੱਖਿਆ ਹੈ ਉਹ ਇਹ ਹੈ ਕਿ ਜੀਵਨ ਨੂੰ ਜ਼ਿਆਦਾ ਗੰਭੀਰਤਾ ਨਾਲ ਲੈਣਾ ਛੱਡ ਦਿਓ ਕਿ ਇਹ ਹੋ ਗਿਆ ਤਾਂ ਕੀ ਹੋਏਗਾ, ਉਹ ਹੋ ਗਿਆ ਤਾਂ ਕੀ ਹੋਏਗਾ। ਕੁਝ ਵੀ ਨਹੀਂ ਹੋਵੇਗਾ। ਜੇ ਕੁਝ ਹੋ ਵੀ ਗਿਆ ਤਾਂ ਤੁਸੀਂ ਉਸ ਹਾਲਾਤ ਦੇ ਅਨੁਸਾਰ ਕੋਈ ਨਾ ਕੋਈ ਰਸਤਾ ਕੱਢ ਹੀ ਲਓਗੇ। ਇਸ ਧਰਤੀ ਨੂੰ ਬ੍ਰਹਿਮੰਡ ਵਿੱਚ ਬਣੇ ਹੋਏ ਲਗਭਗ 400 ਕਰੋੜ ਵਰ੍ਹੇ ਤੋਂ ਉੱਪਰ ਹੋ ਚੁੱਕੇ ਨੇ ਤੇ ਜੇ ਤੁਹਾਡੇ ਤੇ ਮੇਰੇ ਵਰਗਾ ਕੋਈ ਇਨਸਾਨ 100 ਸਾਲ ਚਿੰਤਾ ਕਰਕੇ ਚਲਾ ਵੀ ਜਾਂਦਾ ਹੈ ਤਾਂ ਇਸ ਵਿੱਚ ਇਸ ਬ੍ਰਹਿਮੰਡ ਦਾ ਕੁਝ ਵੀ ਨਹੀਂ ਵਿਗੜਨ ਵਾਲਾ। ਇਸ ਲਈ ਹਰ ਰੋਜ਼ ਖੁਦ ਨੂੰ ਇਹ ਬੋਲੋ ਕਿ ਮੈਂ ਸਿਰਫ ਜਿੰਦਾ ਨਹੀਂ ਰਹਿਣਾ ਬਲਕਿ ਜਿਉਣਾ ਵੀ ਹੈ। ਦੂਜੀ ਸਿੱਖਿਆ ਇਹ ਹੈ ਕਿ ਹਰ ਛੋਟੀ ਤੋਂ ਛੋਟੀ ਗੱਲ ਲਈ ਚਿੰਤਾ ਕਰਨਾ ਛੱਡ ਦਿਓ, ਜਿਵੇਂ ਕਿ ਕਿਸੇ ਟ੍ਰੈਫਿਕ ਵਿੱਚ ਫਸਣ ਦੀ ਚਿੰਤਾ, ਕੋਈ ਛੋਟੇ-ਮੋਟੇ ਪੈਸੇ ਦਾ ਨੁਕਸਾਨ ਹੋ ਗਿਆ ਉਸ ਦੀ ਚਿੰਤਾ, ਅੱਜ ਠੰਡਾ ਖਾਣਾ ਖਾਣਾ ਪਵੇਗਾ ਇਸ ਦੀ ਚਿੰਤਾ, ਤੇ ਪਤਾ ਨਹੀਂ ਅਜਿਹੀਆਂ ਕਿੰਨੀਆਂ ਹੀ ਫਜ਼ੂਲ ਦੀਆਂ ਚਿੰਤਾਵਾਂ ਅਸੀਂ ਆਪਣੇ ਮਨ ਵਿੱਚ ਲੈ ਕੇ ਢੋਂਦੇ ਰਹਿੰਦੇ ਹਾਂ।
ਜ਼ਰਾ ਇੱਕ ਵਾਰ ਸੋਚ ਕੇ ਦੇਖੋ ਕਿ ਜਿਸ ਦਿਨ ਤੁਸੀਂ ਆਪਣੇ ਆਖਰੀ ਸਾਹ ਗਿਣ ਰਹੇ ਹੋਵੋਗੇ, ਕੀ ਉਦੋਂ ਵੀ ਇਹ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਓਨੀਆਂ ਹੀ ਵੱਡੀਆਂ ਲੱਗਣਗੀਆਂ ਜਿੰਨੀਆਂ ਕਿ ਅੱਜ ਲੱਗ ਰਹੀਆਂ? ਬਿਲਕੁਲ ਨਹੀਂ। ਉਦੋਂ ਤਾਂ ਇਹ ਸਾਰੀਆਂ ਪਰੇਸ਼ਾਨੀਆਂ ਜੋ ਕਿ ਅੱਜ ਤੁਹਾਨੂੰ ਪਹਾੜ ਵਰਗੀਆਂ ਲੱਗ ਰਹੀਆਂ, ਇੱਕ ਛੋਟੇ ਜਿਹੇ ਰੇਤ ਦੇ ਕਣ ਤੋਂ ਵੀ ਛੋਟੀਆਂ ਲੱਗਣਗੀਆਂ। ਇਸ ਲਈ ਹਰ ਛੋਟੀ ਗੱਲ ਲਈ ਚਿੰਤਾ ਕਰਨਾ ਛੱਡ ਦਿਓ। ਤੀਜੀ ਸਿੱਖਿਆ ਇਹ ਹੈ ਕਿ ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਜੀਵਨ ਬਹੁਤ ਛੋਟਾ ਹੈ। ਤੁਸੀਂ ਅੱਜ, ਹੁਣ ਤੇ ਇਸੇ ਪਲ ਵੀ ਮਰ ਸਕਦੇ ਹੋ। ਅਸੀਂ ਹਰ ਗੱਲ ਦੀ ਚਿੰਤਾ ਇਸ ਲਈ ਵੀ ਕਰਦੇ ਹਾਂ ਕਿਉਂਕਿ ਸਾਨੂੰ ਲੱਗਦਾ ਹੈ ਕਿ ਅਜੇ ਸਾਡੇ ਕੋਲ ਬਹੁਤ ਸਮਾਂ ਹੈ, ਅਸੀਂ ਬਹੁਤ ਸਾਲਾਂ ਤੱਕ ਜਿਉਂਦੇ ਰਹਾਂਗੇ। ਮਰਦੇ ਤਾਂ ਦੂਜੇ ਲੋਕ ਨੇ, ਮੈਂ ਤਾਂ ਜੀਵਿਤ ਰਹਾਂਗਾ। ਇਸ ਲਈ ਲਗਾਤਾਰ ਖੁਦ ਨੂੰ ਯਾਦ ਕਰਾਉਂਦੇ ਰਹੋ ਕਿ ਜ਼ਿਆਦਾ ਚਿੰਤਾ ਕਰਨ ਦਾ ਕੋਈ ਮਤਲਬ ਨਹੀਂ। ਹੋ ਸਕਦਾ ਹੈ ਕਿ ਅੱਜ ਦਾ ਦਿਨ ਮੇਰਾ ਆਖਰੀ ਦਿਨ ਹੋਵੇ। ਚੌਥੀ ਗੱਲ ਕਿ ਤੁਸੀਂ ਇਹ ਸਵੀਕਾਰ ਕਰੋ ਕਿ ਇਸ ਦੁਨੀਆ ਵਿੱਚ ਕੋਈ ਵੀ ਪਰਫੈਕਟ ਨਹੀਂ ਹੁੰਦਾ, ਸਭ ਤੋਂ ਗਲਤੀਆਂ ਹੁੰਦੀਆਂ ਨੇ। ਇਸ ਲਈ ਲੋਕਾਂ ਨੂੰ ਮਾਫ ਕਰਨਾ ਸਿੱਖੋ। ਇਸ ਦੁਨੀਆ ਵਿੱਚ ਈਸ਼ਵਰ ਨੇ ਜੋ ਵੀ ਬਣਾਇਆ ਹੈ, ਸਭ ਕੁਝ ਬਹੁਤ ਸੋਹਣਾ ਹੈ। ਜੇ ਅਸੀਂ ਉਸ ਵਿੱਚ ਅੱਛਾਈ ਨਹੀਂ ਦੇਖ ਪਾ ਰਹੇ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਚੀਜ਼ਾਂ ਖਰਾਬ ਨੇ, ਬਲਕਿ ਇਸ ਦਾ ਮਤਲਬ ਇਹ ਹੈ ਕਿ ਹਾਲੇ ਤੱਕ ਤੁਸੀਂ ਇੰਨੇ ਸਮਝਦਾਰ ਨਹੀਂ ਹੋਏ ਕਿ ਉਹਨਾਂ ਚੀਜ਼ਾਂ ਵਿੱਚ ਅੱਛਾਈ ਦੇਖ ਸਕੋ। ਤੇ ਪੰਜਵੀਂ ਗੱਲ, ਲੋਕਾਂ ਦੀ ਮਦਦ ਕਰੋ, ਪਰ ਬਿਨਾਂ ਉਹਨਾਂ ਨੂੰ ਦੱਸੇ। ਜਦੋਂ ਅਸੀਂ ਬਿਨਾਂ ਕਿਸੇ ਤੇ ਅਹਿਸਾਨ ਚੜ੍ਹਾਏ ਬਸ ਇਦਾਂ ਹੀ ਉਸ ਦੀ ਮਦਦ ਕਰਦੇ ਹਾਂ, ਤਾਂ ਸਾਨੂੰ ਅੰਦਰੋਂ ਇੱਕ ਸ਼ਾਂਤੀ ਤੇ ਸਕੂਨ ਦਾ ਅਨੁਭਵ ਹੁੰਦਾ ਹੈ ਜੋ ਸਾਨੂੰ ਤਾਕਤ ਦਿੰਦਾ ਹੈ ਕਿਸੇ ਵੀ ਬੁਰੇ ਹਾਲਾਤ ਨਾਲ ਲੜ ਕੇ ਉਸ ਤੋਂ ਬਾਹਰ ਨਿਕਲਣ ਦੀ। ਦੋਸਤੋ, ਸਾਨੂੰ ਆਪਣੇ ਜੀਵਨ ਵਿੱਚ ਇਸ ਗੱਲ ਨੂੰ ਅਪਣਾਉਣਾ ਚਾਹੀਦਾ ਹੈ ਕਿ ਕੋਈ ਗੱਲ ਨਹੀਂ, ਜੋ ਹੋਵੇਗਾ ਦੇਖਿਆ ਜਾਵੇਗਾ। ਕੋਈ ਗੱਲ ਨਹੀਂ, ਜੋ ਹੋ ਚੁੱਕਿਆ ਹੈ ਉਸ ਵਿੱਚ ਮੇਰਾ ਕੰਟਰੋਲ ਨਹੀਂ ਸੀ, ਹੁਣ ਜੋ ਹੋਵੇਗਾ ਉਸ ਨੂੰ ਮੈਂ ਬਿਹਤਰ ਬਣਾਵਾਂਗਾ। ਜੀਵਨ ਵਿੱਚ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ ਸਾਡੀ ਖੁਸ਼ੀ, ਤੇ ਅਸੀਂ ਉਦੋਂ ਹੀ ਖੁਸ਼ ਰਹਾਂਗੇ ਜਦੋਂ ਸਾਡੇ ਦਿਲ ਤੇ ਦਿਮਾਗ ਵਿੱਚ ਚਿੰਤਾਵਾਂ ਦਾ ਬੋਝ ਨਾ ਹੋਵੇ। ਇਸ ਲਈ ਚਿੰਤਾ ਛੱਡੋ ਤੇ ਸੁੱਖ ਨਾਲ ਜੀਓ। ਉਮੀਦ ਹੈ ਕਿ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸ਼ੁਕਰੀਆ।